ਸਤਿ ਸ਼੍ਰੀ ਅਕਾਲ, ਮੈਂ ਹਾਂ ਮੋਹਿਤ ਤਲਵਾਰ ਤੇ ਤੁਸੀਂ ਵੇਖ ਰਹੇ ਹੋ Punjab Talks ਚੌਵੀ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ Mann ਤੇ ਕੇਂਦਰੀ ਗ੍ਰਹਿ ਮੰਤਰੀ Amit Shah ਦੇ ਵਿਚਕਾਰ ਹੋਈ ਅਹਿਮ ਮੁਲਾਕਾਤ ਤੋਂ ਬਾਅਦ Punjab ਦੇ ਲਈ ਰਾਹਤ ਦੀ ਖਬਰ ਸਾਹਮਣੇ ਆਈ ਹੈ। ਕੇਂਦਰੀ ਗ੍ਰਹਿ ਮੰਤਰੀ ਨੇ ਮੁੱਖ ਮੰਤਰੀ Mann ਨੂੰ ਭਰੋਸਾ ਦਿੱਤਾ ਹੈ ਕਿ ਕੇਂਦਰ ਸਰਕਾਰ ਵੱਲੋਂ ਰੋਕਿਆ ਗਿਆ Rural Development Fund R D F ਜਲਦ ਹੀ ਰਿਲੀਜ਼ ਕੀਤਾ ਜਾਵੇਗਾ। ਇਸ ਦੇ ਨਾਲ ਹੀ ਪਹਿਲੀ ਕਿਸ਼ਤ ਜਲਦ ਜਾਰੀ ਕਰ ਦਿੱਤੀ ਜਾਵੇਗੀ। ਮੁੱਖ ਮੰਤਰੀ Bhagwant Mann ਨੇ ਮੀਟਿੰਗ ਦੇ ਦੌਰਾਨ Punjab ਦੇ ਰੁਕੇ ਹੋਏ ਫੰਡਾਂ ਦਾ ਮੁੱਦਾ ਵੀ ਜ਼ੋਰ-ਸ਼ੋਰ ਦੇ ਨਾਲ ਉਠਾਇਆ। ਉਹਨਾਂ ਦੱਸਿਆ ਕਿ Punjab ਦਾ ਲਗਭਗ ਸਾਢੇ ਅੱਠ ਸੌ ਕਰੋੜ ਰੁਪਏ ਦਾ ਆਰ ਡੀ ਐਫ ਕੇਂਦਰ ਦੇ ਕੋਲ ਬਕਾਇਆ ਪਿਆ ਹੈ। Mann ਨੇ ਕਿਹਾ ਕਿ ਇਹ ਪੈਸਾ ਜੇਕਰ Punjab ਦੇ ਵਿੱਚ ਪੇਂਡੂ ਵਿਕਾਸ ਦੇ ਲਈ ਬਹੁਤ ਹੀ ਜ਼ਰੂਰੀ ਹੈ। ਜੇਕਰ ਇਹ ਫੰਡ ਜਾਰੀ ਹੁੰਦੇ ਨੇ ਤਾਂ ਇਸ ਦੇ ਨਾਲ ਪਿੰਡਾਂ ਦੀਆਂ ਸੜਕਾਂ, ਅਨਾਜ ਮੰਡੀਆਂ ਦੇ ਬੁਨਿਆਦੀ ਢਾਂਚੇ ਦੇ ਵਿੱਚ ਕਾਫੀ ਵੱਡਾ ਸੁਧਾਰ ਕੀਤਾ ਜਾ ਸਕੇਗਾ। ਇਸ ਦੇ ਨਾਲ ਹੀ Amit Shah ਨੇ ਭਰੋਸਾ ਦਿੱਤਾ ਕਿ ਉਹ ਜਲਦ ਹੀ ਇਸ ਮਾਮਲੇ ਤੇ ਵਿਸ਼ੇਸ਼ ਮੀਟਿੰਗ ਬੁਲਾਉਣਗੇ ਤੇ ਪਹਿਲੀ ਕਿਸ਼ਤ ਇਸ ਦੀ ਜਾਰੀ ਹੋ ਸਕੇ। ਮੁੱਖ ਮੰਤਰੀ ਨੇ ਚੰਡੀਗੜ੍ਹ ਯੂਟੀ ਦੇ ਵਿੱਚ Punjab ਦੇ ਅਧਿਕਾਰੀਆਂ ਦੀ ਨਿਯੁਕਤੀ ਤੇ ਵੀ ਮੁੱਦੇ ਤੇ ਸਖਤ ਰੁਖ ਅਖਤਿਆਰ ਕੀਤਾ। ਉਹਨਾਂ ਕਿਹਾ ਕਿ ਨਿਯਮਾਂ ਅਨੁਸਾਰ ਚੰਡੀਗੜ੍ਹ ਪ੍ਰਸ਼ਾਸਨ ਦੇ ਵਿੱਚ ਸੱਠ ਚਾਲੀ ਦੇ ਅਨੁਪਾਤ ਦੇ ਨਾਲ Punjab ਤੇ ਹਰਿਆਣਾ ਦੇ ਅਫਸਰ ਲਗਾਏ ਜਾਣੇ ਚਾਹੀਦੇ ਨੇ। ਉਹਨਾਂ ਚਿੰਤਾ ਜਤਾਈ ਕਿ ਹੁਣ ਯੂਟੀ ਕੈਡਰ ਦੇ ਅਫਸਰਾਂ ਨੂੰ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਹੈ, ਜੋ ਕਿ Punjab ਦੇ ਨਾਲ ਬੇਇਨਸਾਫੀ ਹੈ। ਇਸ ਦੇ ਨਾਲ ਹੀ ਐਫ ਸੀ ਆਈ, ਭਾਰਤ ਖੁਰਾਕ ਨਿਗਮ ਤੇ ਜਨਰਲ ਮੈਨੇਜਰ ਦੀ ਪੋਸਟ ਤੇ ਵੀ Punjab ਦੇ ਅਫਸਰ ਦੀ ਬਜਾਏ ਯੂਟੀ ਕੈਡਰ ਦਾ ਅਫਸਰ ਲਗਾਉਣ ਦਾ ਵੀ ਵਿਰੋਧ ਕੀਤਾ ਗਿਆ। ਗ੍ਰਹਿ ਮੰਤਰੀ ਨੇ ਇਸ ਮਾਮਲੇ ਤੇ ਪੈਨਲ ਮੰਗਿਆ ਤੇ ਵਿਚਕਾਰ ਦਾ ਮੀਟਿੰਗ ਕਰਨ ਦਾ ਭਰੋਸਾ ਦਿੱਤਾ ਹੈ। ਸੀਡ ਐਕਟ ਦੀ ਗੱਲ ਕਰੀਏ ਤਾਂ ਉਸ ਦਾ ਵੀ ਵਿਰੋਧ ਹੋਇਆ। ਖੇਤੀਬਾੜੀ ਤੇ ਕਿਸਾਨਾਂ ਦੇ ਹਿੱਤਾਂ ਦੀ ਗੱਲ ਕਰਦਿਆਂ ਮੁੱਖ ਮੰਤਰੀ ਨੇ ਸੀਡ ਐਕਟ ਨੂੰ ਸੰਸਦ ਦੇ ਵਿੱਚ ਨਾ ਲਿਆਉਣ ਦੀ ਅਪੀਲ ਕੀਤੀ। Mann ਨੇ ਕਿਹਾ ਕਿ ਜੇਕਰ ਇਹ ਐਕਟ ਲਾਗੂ ਹੁੰਦਾ ਹੈ ਤਾਂ Punjab ਦੇ ਕਿਸਾਨਾਂ ਨੂੰ ਇਸ ਦਾ ਵੱਡਾ ਨੁਕਸਾਨ ਚੁਕਾਉਣਾ ਪਵੇਗਾ। ਪੰਜਾਬੀ ਕਿਸਾਨੀ ਰਵਾਇਤੀ ਤੌਰ ਤੇ ਜਿਹੜੀ ਹੈ ਉਹ ਆਪਣੀ ਫਸਲ ਦੇ ਲਈ ਹਿੱਸਾ ਬੀਜ ਦਾ ਇੱਕ ਹਿੱਸਾ ਰੱਖ ਲੈਂਦੀ ਹੈ। ਜੇਕਰ ਕੰਪਨੀਆਂ ਦਾ ਦਬਾਅ ਵਧਿਆ ਤਾਂ ਕਿਸਾਨਾਂ ਨੂੰ ਸਿਰਫ ਬਾਜ਼ਾਰੋਂ ਬੀਜ ਖਰੀਦਣ ਦੇ ਲਈ ਮਜਬੂਰ ਕੀਤਾ ਗਿਆ ਤਾਂ ਇਹ ਕਿਸਾਨੀ ਦੇ ਲਈ ਘਾਤਕ ਹੋਵੇਗਾ। ਸਤਲੁਜ ਯਮੁਨਾ ਲਿੰਕ ਐਸ ਵਾਈ ਐਲ ਨਹਿਰ ਦੇ ਮੁੱਦੇ ਉੱਤੇ ਵੀ Mann ਨੇ ਸਪਸ਼ਟ ਕੀਤਾ ਕਿ Punjab ਦੇ ਕੋਲ ਕਿਸੇ ਹੋਰ ਸੂਬੇ ਨੂੰ ਦੇਣ ਦੇ ਲਈ ਵਾਧੂ ਪਾਣੀ ਨਹੀਂ ਹੈ। ਉਹਨਾਂ ਕਿਹਾ ਕਿ ਇਸ ਮੁੱਦੇ ਨੂੰ ਹੁਣ ਹਮੇਸ਼ਾ ਦੇ ਲਈ ਬੰਦ ਕਰ ਦੇਣਾ ਚਾਹੀਦਾ ਹੈ। ਇਸ ਤੋਂ ਇਲਾਵਾ ਸਰਹੱਦੀ ਇਲਾਕਿਆਂ ਤੇ ਕਿਸਾਨਾਂ ਦੇ ਲਈ ਰਾਹਤ ਦੀ ਖਬਰ ਇਹ ਹੈ ਕਿ ਹੁਣ ਗ੍ਰਹਿ ਮੰਤਰੀ Amit Shah ਅੰਤਰਰਾਸ਼ਟਰੀ ਸਰਹੱਦ ਤੇ ਲੱਗੀ ਕੰਟੀਲੀ ਤਾਰ ਨੂੰ ਹੋਰ ਅੰਦਰ ਵੱਲ ਜ਼ੀਰੋ ਲਾਈਨ ਵੱਲ ਕਰਨ ਦੇ ਲਈ ਸਹਿਮਤ ਹੋ ਗਏ ਨੇ। ਇਸ ਨਾਲ ਭਾਰਤੀ ਕਿਸਾਨਾਂ ਨੂੰ ਆਪਣੀ ਜ਼ਮੀਨ ਤੇ ਖੇਤੀ ਕਰਨ ਦੇ ਵਿੱਚ ਆਸਾਨੀ ਹੋਵੇਗੀ। ਇਸ ਦੇ ਨਾਲ ਹੀ ਸਰਹੱਦ ਪਾਰੋਂ ਹੋਣ ਵਾਲੀ ਤਸਕਰੀ ਤੇ ਵੀ ਲਗਾਮ ਲੱਗ ਸਕੇਗੀ। ਮੁੱਖ ਮੰਤਰੀ Bhagwant Mann ਨੇ ਇਹ ਮੁਲਾਕਾਤ ਨੂੰ Punjab ਦੇ ਹਿੱਤਾਂ ਦੇ ਲਈ ਉਸਾਰੂ ਦੱਸਿਆ। ਹੁਣ ਸਰਕਾਰਾਂ ਸਾਰੀਆਂ ਦੀਆਂ ਨਜ਼ਰਾਂ ਕੇਂਦਰ ਸਰਕਾਰ ਦੇ ਆਰ ਡੀ ਐਫ ਦੀ ਪਹਿਲੀ ਕਿਸ਼ਤ ਦੇ ਵੱਲ ਟਿਕੀਆਂ ਹੋਈਆਂ ਨੇ।